ਪੀਰ ਬੁੱਧੂ ਸ਼ਾਹ ਰੱਬ ਨੂੰ ਮੰਨਣ ਵਾਲਾ ਸੀ, ਸਾਧਨ ਕਰਦਾ ਸੀ, ਤਪੱਸਿਆ ਕਰਦਾ ਸੀ। ਦੋ ਲੰਗਰ ਚਲਾਏ ਸਨ, ਇੱਕ ਇਸਲਾਮ ਵਾਲਿਆਂ ਦਾ, ਇੱਕ ਹਿੰਦੂ ਮਤ ਵਾਲਿਆਂ ਦਾ, ਸਭ ਦਾ ਸਤਿਕਾਰ ਕਰਦਾ ਸੀ। ਪਰ ਅਜੇ ਪੂਰਾ ਮੁਰਸ਼ਿਦ, ਪੂਰਾ ਗੁਰੂ ਨਹੀਂ ਸੀ ਮਿਲਿਆ। ਸਤਿਗੁਰ ਦੀ ਮਹਿਮਾ ਸੁਣੀ ਤੇ ਇਸ ਲਾਹੌਰੇ ਤੋਂ ਚੱਲਦਾ ਚੱਲਦਾ ਪਾਉਂਟਾ ਸਾਹਿਬ ਗਿਆ। ਜਦ ਦੂਰੋਂ ਦਰਸ਼ਨ ਕੀਤੇ, ਇਹਦੇ ਮਨ 'ਚ ਖਿਆਲ ਆਇਆ ਮੇਰੀ ਉਮਰ ਵੱਡੀ ਹੈ, ਸਾਹਿਬ ਦੇ ਸਰੀਰ ਦੀ ਉਮਰ ਛੋਟੀ ਸੀ ਉਹਦੇ ਹਿਸਾਬ ਨਾਲ, ਕਿਉਂਕਿ ਜੇ ਮੈਂ ਮੇਰੀ ਅੰਦਰ ਹੈ। ਖੈਰ ਗਿਆ, ਦਰਸ਼ਨ ਕੀਤੇ, ਸਾਹਿਬ ਨੇ ਬਿਠਾਇਆ। ਤਾਂ ਮਹਾਂਪੁਰਸ਼ਾਂ ਦਾ ਬਚਨ ਹੈ ਕਿ ਇਹਨੇ ਦਸਤ ਪੰਜਾ ਲਿਆ। ਖੈਰ ਸਾਹਿਬ ਜਾਣਦੇ ਆ। ਇਹਨੇ ਬੇਨਤੀ ਕੀਤੀ, ਜੀਵ ਔਰ ਖੁਦਾ ਕਾ ਮੇਲ ਕੈਸੇ? ਦਸਮ ਪਾਤਸ਼ਾਹ ਕਹਿੰਦੇ ਝੂਠ ਔਰ ਸੱਚ ਕਾ ਜੈਸੇ। ਹੈਰਾਨ ਹੋ ਗਿਆ। ਫੇਰ ਬੇਨਤੀ ਕੀਤੀ, ਮਹਾਰਾਜ ਕਹਿੰਦੇ ਰਾਤ ਔਰ ਦਿਨ ਕਾ ਜੈਸੇ। ਕਹਿਣ ਲੱਗਾ ਜੀ ਜਿੱਥੇ ਸੱਚ ਹੈ ਉੱਥੇ ਝੂਠ ਨਹੀਂ, ਜਿੱਥੇ ਝੂਠ ਉੱਥੇ ਸੱਚ ਨਹੀਂ, ਜਿੱਥੇ ਪ੍ਰਕਾਸ਼ ਹੈ ਉੱਥੇ ਹਨੇਰਾ ਨਹੀਂ, ਜਿੱਥੇ ਹਨੇਰਾ ਉੱਥੇ ਪ੍ਰਕਾਸ਼ ਨਹੀਂ, ਫਿਰ ਮਿਲਾਪ ਕਿਵੇਂ ਹੋਇਆ? ਤੇ ਮੇਰੇ ਸਾਹਿਬ ਕਹਿੰਦੇ ਐ ਪੀਰ ਬੁੱਧੂ ਸ਼ਾਹ, ਆ ਜਿਹੜਾ ਤੂੰ ਝੂਠ ਦਾ ਚੋਲਾ ਪਹਿਨਿਆ ਹੋਇਆ ਨਾ, ਮੈਂ ਮੇਰੀ ਦਾ, ਮੈਂ ਪੀਰ, ਮੈਂ ਤਪਸਵੀ, ਮੈਂ ਹਾਜੀ, ਕਿਉਂਕਿ ਜਿਹੜਾ ਮੱਕੇ ਦਾ ਹੱਜ ਇੱਕ ਵਾਰੀ ਕਰ ਆਵੇ ਉਹਦਾ ਨਾਂ ਹਾਜੀ ਪੈਂਦਾ ਸੀ। ਮੈਂ ਪਰਉਪਕਾਰੀ, ਇਹ ਸਭ ਕੁਛ ਲਾਹ ਦੇ ਜਿਹੜਾ ਮੈਂ ਨਾਲ ਜੁੜਿਆ ਹੈ ਤੂੰ। ਭਾਵ ਜਿੱਥੇ ਮਿਲਾਪ ਹੈ ਉੱਥੇ ਦੋ ਨਹੀਂ ਰਹਿੰਦੇ। ਬੂੰਦ ਨੇ ਸਮੁੰਦਰ ਵਿੱਚ ਮਿਲ ਕੇ ਉਹਦਾ ਰੂਪ ਹੀ ਹੋ ਜਾਣਾ। ਸਾਧ ਸੰਗਤ ਜੀ, ਬਹੁਤ ਸਾਰੇ ਬਚਨ ਆਉਂਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ। ਅਬ ਤੋ ਜਾਚਨ ਹੈ ਸਿੰਘਾਸਨ ਮਿਲ ਹੈ ਸਾਰੰਗ ਪਾਣੀ, RAM ਕਬੀਰਾ ਏਕ ਭੈ ਹੈ ਕੋਈ ਨਾ ਸਕੈ ਪਛਾਨੀ। ਦਸਮ ਪਾਤਸ਼ਾਹ ਮਹਾਰਾਜ ਦੇ ਬਾਰੇ ਬਚਨ ਆਉਂਦੇ ਆ ਆਪ ਜੀ ਦੇ, ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹੋਏ ਗਇਓ। ਸਾਹਿਬ ਦਾ ਇਹ ਵੀ ਬਚਨ ਆਉਂਦਾ ਹੈ, ਆਤਮ ਰਸ ਜੇ ਜਾਣ ਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹਿਨ ਪੇਵ। ਇਹ ਵੀ ਬਚਨ ਆਉਂਦਾ, ਹਰ ਹਰ ਜਨ ਦੁਈ ਏਕ ਹੈ, ਬਿ ਵਿਚਾਰ ਕਿਛ ਨਾਹਿ, ਜਲ ਤੇ ਤਰੰਗ ਜਿਉ ਜਲ ਹੀ ਬਿਖੈ ਸਮਾਹੈ। ਇਹ ਵੀ ਬਚਨ ਆਉਂਦਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨਿਹਾ ਭੇਦ ਨਾ ਜਾਣੋ ਮੂਲ ਸਾਈਂ ਜਿਹੇ।
ਐ ਪੀਰ, ਜਿੱਥੇ ਮਿਲਾਪ ਹੈ ਉੱਥੇ ਜੀਵ ਭਾਵ ਖਤਮ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰ ਦੀ ਵੱਡੀ ਕਿਰਪਾ, ਵੱਡੀ ਬਖਸ਼ਿਸ਼, ਜਿਸ ਹਉਮੈ ਕਰਕੇ ਜਨਮ ਤੇ ਮਰਨ ਦੇ ਚੱਕਰ ਵਿੱਚ ਪਿਆ ਸੀ, ਸਤਿਗੁਰ ਨੇ ਕਿਰਪਾ ਕੀਤੀ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਹਰ ਨਾਮੋ ਮੰਤਰ ਦੜਾਇਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਬਚਨ ਹੈ, waheguru ਗੁਰ ਮੰਤਰ ਹੈ, ਜਪ ਹਉਮੈ ਖੋਈ।